ਭਾਈ ਚਰਨਜੀਤ ਸਿੰਘ ਗਾਲਪ ਭਾਰਤੀ ਕਿਸਾਨ ਮਜ਼ਦੂਰ ਜੁਨੀਅਨ ਪੰਜਾਬ ਤੂਬਾ ਜਤਨ ਸਕਤਰ ਪੰਜਾਬ ਮਸਲਾ ਜੀ ਇੱਥੇ ਮਨਜੂਰ ਸੁਦਾ ਖਾਡਾ ਡੀਸੈਲਡਿੰਗ ਦਾ ਟੈਂਡਰ ਹੋਇਆ ਬਕਾਇਦਾ ਤੇ ਬਿਲਕੁਲ ਸਹੀ ਕੰਮ ਚੱਲਣ ਡਿਆ ਕੋਈ ਸ਼ਰਾਲਤੀ ਅੰਸਰ ਕੱਲ ਇੱਕ ਵੀਡੀਓ ਵੇਖਣ ਡਿਆ ਉਹ ਆਈਪੀਓ ਅੰਦੇ ਜੀ ਪੋਲਟਿਕ ਪਣਾ ਜੀ ਮਾਈਨਿੰਗ ਦਾ ਜਿਹੜਾ ਮਨਜੂਰ ਸੁਦਾ ਕੰਮ ਆ ਉਹ ਨੂੰ ਰੋਕ ਦਿੱਤਾ ਏਵੇ ਇਹ ਮਹਾਮਹਾਤੇ ਆਮ ਲੋਕਾਂ ਦੇ ਚਿਹਰਿਆਂ ਦੇ ਖੁਸ਼ਹਾਲੀਆਂ ਆਈਆਂ ਜਿਨ੍ਹਾਂ ਦੀਆਂ 40-40 ਸਾਲ ਤੋਂ ਚਬੀਨਾ ਡੁੱਪੀਆਂ ਦੂਸਰੀ ਗੱਲ ਹੈ ਜਿਹੜੇ ਟਿਪਰੇ ਵਾਲੇ ਵਿਚਾਰੇ ਕਿਸ਼ਤਾਂ ਟੁੱਟੀਆਂ ਸਾਲ-ਸਾਲ ਹੋ ਗਏ ਘਰ ਬੈਠੇ ਸੀਗੇ ਉਹਨਾਂ ਦੇ ਆਪਣੀਆਂ ਕਿਸ਼ਤਾਂ ਦੇ ਉਹਨਾਂ ਦੇ ਇੰਤਜ਼ਾਮ ਹੋਏ ਇਹ ਕਰਕੇ ਮੈਂ ਮਾਨ ਸਰਕਾਰ ਦਾ ਧੰਨਵਾਦ ਕਰਦਾ ਵੀ ਇਦਾਂ ਹੀ ਮਨਜ਼ੂਰ ਸੁਦਾ ਜਿਹੜੀਆਂ ਖੱਡਾਂ ਇਹਨਾਂ ਦੇ ਭਾਵੇਂ ਡੀਸੈਲਟਿੰਗ ਦੇ ਜਾਂ ਪੱਕੇ ਟੈਂਡਰ ਕਰਕੇ ਇਹਨਾਂ ਨੂੰ ਚਲਾਇਆ ਜਾਵੇ ਇਦਾਂ ਹੀ ਚਲਦੀਆਂ ਰਹਿਣੀਆਂ ਚਾਹੀਦੀਆਂ ਜਿਹੜਾ ਆਮ ਲੋਕਾਂ ਜਿਹੜੇ ਇਹ ਕੰਮ ਤੋਂ ਪ੍ਰਭਾਵਿਤ ਆ ਜਿਹਨਾਂ ਨੂੰ ਤੰਗੀ ਤੋਲ ਸੀ ਤੋਂ ਜਿਹਨਾਂ ਦੀਆਂ ਜ਼ਮੀਨਾਂ 40 40 ਸਾਲ ਤੋਂ ਰੁਪਈਆ ਕਿ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਸਕੇ ਤੇ ਜਿਹੜਾ ਹਸੋੜੀਂ ਦੀਆਂ ਲੋਕਾਂ ਗੱਲਾ ਕਰਦੇ ਨੇ ਕਿ ਕਿਹੜਾ ਕਾਗਜ਼ਾਂ ਦਾ ਬੀੜੀ ਦਾ ਪੋ ਕਾਗਜ਼ਾਂ ਦਾ ਬੀੜੀ ਬਣਾਈਆਂ ਜਾਂ ਪੁਲ ਬਣਾਇਆ ਜਿਹੜਾ ਡਿੱਗਣਾ ਇਹ ਤਾਂ ਇੱਕ ਬੇਤੁਕੀਆਂ ਗੱਲਾਂ ਇਦਾਂ ਵੀ ਫਿਰ ਸਾਰੇ ਪੁਲ ਬੰਦ ਕਰ ਦਨੇ ਚਾਹੀਦੇ ਜਿਤਨਾ ਵਿਆਸ ਸੱਤ ਲੋ ਜਿੰਨੇ ਪੁਲ ਬਣਿਆ ਉਹ ਸਾਰਿਆਂ ਦੇ ਉੱਤੇ ਦੋ ਵੀ ਹੈਵੀ ਵਜਨ ਲੰਘਦੇ ਆ ਉਹ ਸਾਰੇ ਬੰਦ ਕਰ ਦਨੇ ਚਾਹੀਦੇ ਕਿਤੇ ਉੱ비 ਨਾ ਟਹਿ ਜਾਣ ਤੇ ਆਪਾਂ ਦਿੱਲੀ ਤੋਂ ਕੱਟੇ ਨਾ ਜਾਈਏ ਮੈਂ ਜੇ ਨਾ ਇਹਦੀ ਹਾਸੂ ਰੋਡੀਆਂ ਗੱਲਾਂ ਛੱਡ ਕੇ ਸਹੀ ਕੰਮ ਲੋਕਾਂ ਨੂੰ ਹੋਣਾ ਚਾਹੀਦਾ ਜਿਹੜੇ ਸ਼ੈਤਾਨ ਲੋਕ ਆ ਇਹਨਾਂ ਤੋਂ ਬਚਣਾ ਚਾਹੀਦਾ ਤੇ ਸਰਕਾਰ ਦਾ ਫਿਰ ਧੰਨਵਾਦ ਕਰਦਾ ਵੀ ਇਹ ਕੰਮ ਚਲਾ ਕੇ ਇਹਨਾਂ ਗਰੀਬ ਲੋਕਾਂ ਦਾ ਜਿਹੜਾ ਰੋਜ਼ਗਾਰ ਦਾ ਤੌਰ ਤੇ ਰੱਖਣਾ ਚਾਹੀਦਾ ਪਿੰਡ ਵਾਲਿਆਂ ਨੇ ਐਪਲੀਕੇਸ਼ਨ ਲਿਖ ਕੇ ਦਿੱਤੀ ਆ ਵੀ ਅਨਫੀਸਲੀ ਹੈ ਉਹ ਜੀ ਜਿਹੜਾ ਬੰਦੇ ਦਾ ਇਹਦੇ ਨਾਲ ਕੋਈ ਤਲੋਕਾਤ ਨਹੀਂ ਉਹੋ ਬੰਦੇ ਕਰਦੇ ਆ ਬਿਲਕੁਲ ਮਨਜ਼ੂਰਸ਼ੁਦਾ ਖਾਡਾ ਬਿਲਕੁਲ ਬਗੈਰਾ ਟੈਂਡਰ ਹੋਇਆ ਪਰਚੀ ਲੱਗਣ ਦੀ ਤੁਹਾਨੂੰ ਸਰਕਾਰੀ ਕੋਈ ਆਪਣੇ ਮੁਲਾਜ਼ਮਾਂ ਦੇ ਵੀ ਦੱਸਿਆ ਨਾ ਇਹ ਕਰਕੇ ਇਹਦੇ 'ਚ ਐਵੇਂ ਬੇਕੂਫੀ ਆ ਜਿਹੜੀ ਕੋ ਐਵੇਂ ਕਰੀ ਜਾਂਦਾ ਇਹਦਾ ਸਹੀ ਚੱਲ ਕੇ ਸਾਰਾ ਕੰਮ ਸਹੀ ਤਰੀਕੇ ਨਾਲ ਚੱਲ ਰਿਹਾ ਇਹਨੂੰ ਚੱਲਣ ਦੇਣਾ ਚਾਹੀਦਾ। ਅਵਤਾਰ ਸਿੰਘਾ ਜੀ ਪਿੰਨ ਬਰਾਜਟਾ ਜੀ। ਕੀ ਮਸਲਾ ਜੀ ਸਾਰਾ? ਮਸਲਾ ਕੁਛ ਨਹੀਂ ਆ ਜੀ ਮਸਲਾ ਜਿਹੜਾ ਪੰਜਾਬ ਸਰਕਾਰ ਨੇ ਮਾਨਸਿਕ ਕਰਨ ਨੇ ਜਿਹੜਾ ਟੈਂਡਰ ਪਾਸ ਕਰੀ ਨੇ ਜੀ ਮਨਜੂਰ ਸੋ ਦਾ ਡੀ ਸੈਟਿੰਗ ਦਾ ਕੰਮ ਜਿਹੜਾ ਰਾਵੀ ਦਰਿਆ ਤੇ ਚੱਲ ਰਿਹਾ ਜੀ। ਇਹਦੇ ਵਿੱਚ ਪੁਲ ਦੇ ਉੱਤੋਂ 2 ਕਿਲੋਮੀਟਰ ਦੂਰੀ ਤੇ ਸਾਡੀਆਂ ਨੇ ਜਮੀਨਾਂ ਨੇ ਜਿਹਦੇ ਵਿੱਚ ਅਸੀਂ ਸਾਰੇ ਕਿਸਾਨ ਖੜੇ ਆ ਤੇ ਜਿਨ੍ਹਾਂ ਦੀਆਂ ਜਮੀਨਾਂ ਦੇ ਵਿੱਚੋਂ ਇਹ ਡੀ ਸੈਟਿੰਗ ਦਾ ਕੰਮ ਜਿਹੜਾ ਇਹ ਹੋ ਰਿ ਇਹ ਬਿਲਕੁਲ ਜਿਹੜੀ ਪ੍ਰਮਾਨ ਸਰਕਾਰ ਨੇ ਜਿਹੜਾ ਬਹੁਤ ਵਧੀਆ ਕੰਮ ਕੀਤਾ ਜਿਸ ਦੇ ਨਾਲੇ ਸਾਰੇ ਘਰਾਂ ਦਾ ਰੋਜ਼ਗਾਰ ਜਿਹੜਾ ਉਹ ਸ਼ੁਰੂ ਹੋਇਆ ਜੀ ਇਹਦੇ ਵਿੱਚ ਕੋਈ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਕੋਈ ਕਿਸੇ ਨਾਲ ਉਹ ਜ਼ਬਰਦਸਤੀ ਨਹੀਂ ਹੋ ਰਹੀ ਹਰ ਇੱਕ ਮੈਂ ਵੀ ਅਸਲ ਮੇਰੀ ਜਿਹੜੀ ਕਰ ਤੋਂ ਘੱਟ 12 ਤੋਂ 13 ਕਿਲੇ ਜ਼ਮੀਨਾਂ ਜਿਹੜੀ ਇਹ ਦਰਿਆ ਦੇ ਵਿੱਚ ਆ 5 ਤੋਂ 7 ਕਿਲੇ ਇਹਨਾਂ ਦੇ ਇਦਾਂ ਕਰ ਕਰਕੇ 2 250 ਕਿਲੇ ਜ਼ਮੀਨ ਜਿਹੜੀ ਸਾਡੇ ਜੱਟੇ ਪਿੰਡ ਦੀ ਜਿਹੜੀ ਆ ਦਰਿਆ ਦੇ ਵਿੱਚ ਆ ਜਿਹੜੀ ਇਹਦੇ ਵਿੱਚ ਕਿਸੇ ਕਿਸਾਨ ਨੂੰ ਕੋਈ ਆਪਤੀ ਨਹੀਂ ਹੈ ਕਿ ਇਹ ਕਿਉਂ ਹੋ ਰਿਹਾ ਜਾਂ ਕਿੱਦਾਂ ਹੋ ਰਿਹਾ ਹਰ ਇੱਕ ਕਿਸਾਨ ਦੇ ਨਾਲ ਬੰਦਾ ਹਕੀ ਦਾ ਵੇ ਵੇ ਆ ਰਿਹਾ ਜਿਹੜਾ ਠੇਕੇਦਾਰ ਸਾਹਿਬ ਕਰ ਰਹੇ ਨੇ ਇਹਨਾਂ ਨੇ ਸਾਈਨ ਕਰ ਦਿੱਤੀ ਤੇ ਐਪਲੀਕੇਸ਼ਨ ਦਿੱਤੀ ਆ ਵੀ ਅਨਪੀਸਟੀ ਹੈ ਉਹ ਬੰਦਿਆਂ ਦੇ ਸਾਈਨ ਹੈ ਜਿਨ੍ਹਾਂ ਦਾ ਇਸ ਦਰਿਆ ਦੇ ਨਾਲ ਦੂਰ ਦੂਰ ਤੱਕ ਕੋਈ ਵਾਅ ਵਸਤਾ ਨਹੀਂ ਆ ਜੀ ਕੋਈ ਪਿੰਡ ਦਾ ਬੰਦਾ ਨਹੀਂ ਇਹਦੇ ਵਿੱਚ ਹੋ ਸਕਦਾ ਜੀ ਆਸੇ ਪਾਸੇ ਵਾਲੇ ਪਿੰਡ ਵਾਲੇ ਜਿਹੜੇ ਜਿਨ੍ਹਾਂ ਨੂੰ ਇਹਦੇ ਨਾਲ ਕੋਈ ਨਾ ਕੋ ਡਾਰਾ ਨਾ ਕੋ ਖਤਰਾ ਨਾ ਕਰੇ ਕੋਈ ਕਿਸੇ ਦਾ ਨੁਕਸਾਨ ਹੋਇਆ ਨੁਕਸਾਨ ਸਾਡਾ ਹੁੰਦਾ ਸਾਨੂੰ ਪਤਾ ਵੀ ਦਰਿਆ ਜਦੋਂ ਸੌਣ ਪਾਦ ਚਾਹੁੰਦਾ ਕਿੰਨਾ ਨੁਕਸਾਨ ਕਰਦਾ ਕਿਵੇਂ ਕਰਦਾ ਇਹ ਜਿਹੜਾ ਡੀ ਸੈਡਿੰਗ ਦਾ ਕੰਮ ਚੱਲ ਰਿਹਾ ਇਹਨਾਂ ਤੇ ਇੱਕ ਤਾਂ ਦਰਿਆ ਇਹ ਇੱਕ ਜਿਹੜੇ ਦੇ ਵਿੱਚ ਲੱਖਾਂ ਲੋਕਾਂ ਨੂੰ ਰੋਜ਼ਗਾਰ ਇਹਨੇ ਮਿਲੇ ਨੇ ਮਸ਼ੀਨਾਂ ਤੋਂ ਲੈ ਕੇ ਟਿਪਰਾਂ ਤੱਕ ਕਈ ਇੱਥੇ ਮੁੰਡੇ ਕੰਮ ਕਰ ਰਹੇ ਨੇ ਇਹਦੇ ਵਿੱਚ ਅਗਰ ਅਨ ਅਫੀਸ਼ੀਅਲ ਇਹਦੇ ਵਿੱਚ ਜਿਹੜੀ ਸਰਕਾਰ ਦੀ ਪੱਤੀ ਕੱਟੀ ਜਾ ਰਹੀ ਹੈ ਜੀ ਉਹ ਚੈੱਕ ਕਰ ਸਕਦੇ ਆਪਾਂ ਜਿਹੜੀ ਠੇਕੇਦਾਰ ਸਾਹਿਬ ਕੋ ਫਾਈਲ ਹੈ ਸਰਕਾਰ ਵੱਲੋਂ ਮਜ਼ਦੂਰ ਮਨਜ਼ੂਰ ਕੀਤੀ ਹੋਈ ਐ ਇਸ ਡੀ ਸੈਟਿੰਗ ਦਾ ਕੰਮ ਜਿਹੜਾ ਉਹ ਕੋਈ ਵੀ ਬੰਦਾ ਆ ਕੇ ਬੈਠ ਕੇ ਬੜੇ ਪਿਆਰ ਦੇ ਨਾਲ ਉਹ ਸਾਰੇ ਕਾਗਜ਼ ਜਿਹੜੇ ਉਹ ਚੈੱਕ ਕਰ ਸਕਦਾ ਆ ਸਰਕਾਰ ਦੀ ਪੱਤੀ ਕੱਟੀ ਜਾ ਰਹੀ ਹੈ ਬਕਾਇਦਾ ਸਰਕਾਰ ਦੇ ਜਿਹੜੇ ਆ ਖਜ਼ਾਨੇ ਵਿੱਚ ਪੈਸੇ ਜਾ ਰਹੇ ਨੇ ਅਸੀਂ ਮਾਨ ਸਰਕਾਰ ਦਾ ਇਸ ਵੱਲੋਂ ਫਿਰ ਦੁਬਾਰਾ ਤੋਂ ਦੇਉਤੋਂ ਧੰਨਵਾਦ ਕਰਦੇ ਹਾਂ ਮੇਰਾ ਨਾਮ ਗੁਰਜੋਤ ਸਿੰਘ ਹੈ ਜੀ ਮੈਂ ਜਈ ਜਲ ਸਰੋਤ ਵਿਭਾਗ ਤੋਂ ਆ ਜੀ ਤੇ ਮੈਂ ਅੱਜ ਕੱਲ ਜੋ ਲੈਟਰ ਕੋਨੇਵਾਲ ਜਾਂ ਕਸੋਵਾਲ ਪਿੰਡ ਦੇ ਲੋਕਾਂ ਨੇ ਮਾਈਨਿੰਗ ਦੇ ਸਬੰਧੀ ਲਿਖਿਆ ਉਹਨਾਂ ਨੂੰ ਮੈਂ ਇਹ ਰਿਪਲਾਈ ਦੇ ਰਿਹਾ ਉਹਨਾਂ ਦੇ ਸਬੰਧ ਵਿੱਚ ਮੈਂ ਗੱਲ ਕਰ ਰਿਹਾ ਕਿ ਇਹ ਜੋ ਮਾਈਨਿੰਗ ਸਾਈਟ ਇਹ ਚੱਲ ਰਹੀ ਹੈ ਟੀ ਸਿਲਟਿੰਗ ਸਾਈਟ ਆ ਇਹ ਤੇ ਇਹ ਬਿਲਕੁਲ ਹੀ ਲੀਗਲ ਹੈ ਜੀ ਇਹ ਪਿਛਲੇ ਸਾਲ 2024 ਚ ਇਹਦਾ ਟੈਂਟਰ ਹੋਇਆ ਸੀ ਇਹ ਪੰਜਾਬ ট্রেਡਿੰਗ ਕੰਪਨੀ ਨੂੰ ਇਹ ਅਲਾਟ ਹੋਈ ਸੀ ਤੇ ਇਹ ਇਸ ਸਾਲ 27 ਜਨਵਰੀ 2025 ਨੂੰ ਦਾ ਕੰਮ ਸ਼ੁਰੂ ਹੋਇਆ ਸੀ ਜੀ ਇਹਦੇ ਵਿੱਚ ਕੋਈ ਇਲੀਗਲ ਵਾਲੀ ਕੋਈ ਗੱਲ ਨਹੀਂ ਹੈ ਇਹ ਇੰਨਾ ਓਪਨਲੀ ਕੰਮ ਚੱਲ ਰਿਹਾ ਹੈ ਇਹਦੇ ਵਿੱਚ ਇਲੀਗਲ ਵਾਲੀ ਕੋਈ ਗੱਲ ਨਹੀਂ ਹੈ ਜੀ ਤੇ ਇਹਦੇ ਤੋਂ ਇਲਾਵਾ ਇਹ ਰਸਤੇ ਦੀ ਗੱਲ ਕੀਤੀ ਜਾਵੇ ਤੇ ਇਹ ਇਸ ਪੁਲ ਤੋਂ ਤਕਰੀਬਨ 4.8 ਕਿਲੋ 1.5 ਕਿਲੋਮੀਟਰ ਦੂਰ ਹੋਏਗੀ ਲਗਭਗ ਸਾਈਟ ਹੈ ਤੇ ਇਹਨੂੰ ਮਤਲਬ ਡੀਸਿਲਟਿੰਗ ਉੱਥੇ ਕਰਨ ਨਾਲ ਇਸ ਪੁਲ ਤੇ ਇਹਨੂੰ ਕੋਈ ਫਰਕ ਨਹੀਂ ਪਏਗਾ ਤੇ ਪੋਲ ਇੰਨਾ ਮਜ਼ਬੂਤ ਹੈ ਨੂੰ ਕੁਝ ਕੋਈ ਦਿੱਕਤ ਪਰੇਸ਼ਾਨੀ ਕੋਈ ਆਂ ਦੀ ਆਏ